ਸਰ, ਮੇਰਾ ਨਾਮ ਅਨੂ।
ਕੀ ਗੱਲਬਾਤ ਹੋਈ ਜਿਹੜਾ ਥਾਣੇ ਦੇ ਬਾਹਰ?
ਗੱਲ ਇਹ ਹੋਈ ਆ, ਮੇਰੇ ਹਸਬੈਂਡ ਤੇ ਮੇਰਾ ਮਾਸੀ ਦਾ ਮੁੰਡਾ ਬਾਜ਼ਾਰ ਜਾ ਰਹੇ ਸੀ। ਇਹ ਜਾਂਦੇ ਜਾਂਦੇ ਇਹਨਾਂ ਦੀ ਆਪਸ 'ਚ ਕੋਈ ਲੜਾਈ ਹੋ ਪਈ ਆ, ਕੋਈ ਗੱਲ ਤੋਂ ਹੀ ਹੋਈ ਆ, ਉਸ ਚੀਜ਼ ਦਾ ਸਾਨੂੰ ਨਹੀਂ ਪਤਾ ਹੈਗਾ। ਤੇ ਵਿੱਕੀ ਨੇ ਤੇ ਸ਼ਿਵਮ ਨੇ ਮੇਰੇ ਹਸਬੈਂਡ ਦੇ ਤੇ ਮੇਰੇ ਮਾਸੀ ਦੇ ਮੁੰਡੇ ਦੇ ਸੱਟਾਂ ਲਾਈਆਂ, ਇਹਨਾਂ ਨੇ ਬੈਲਟਾਂ ਨਾਲ ਕੁੱਟਿਆ।
ਹੂੰ
ਸਾਨੂੰ ਨਹੀਂ ਇਹਨਾਂ ਕੋਲ ਹੋਰ ਕੀ ਕੀ ਚੀਜ਼ ਹੈਗੀਆਂ ਸੀ। ਇਹਨਾਂ ਨੇ ਉਹ ਮਾਰਿਆ, ਜਿਹੜਾ ਸਾਹਿਲ ਆ ਉਹਦੇ ਚੱਕਰ ਬੜੇ ਆ ਰਹੇ, ਸਿਰ 'ਚ ਸੱਟ ਲੱਗੀ ਹੋਈ ਆ ਤੇ ਮੇਰੇ ਹਸਬੈਂਡ ਦੇ ਕੰਨ ਦੇ ਪਿੱਛੇ ਲੱਗੀਆਂ ਹੋਈਆਂ, ਉਹਦੇ ਵੀ ਜ਼ਿਆਦਾ ਲੱਗੇ ਹੋਏ।
ਹੂੰ ਹੂੰ
ਤੇ ਉਹ ਸਿਵਲ ਹਸਪੀਟਲ ਵਿੱਕੀ ਤੇ ਸ਼ਿਵਮ ਉੱਡ ਉੱਡ ਕੇ ਆਣ ਡੇ ਉਹਨੇ ਮੇਰੇ ਵਿੱਕੀ ਤੇ ਸ਼ਿਵਮ ਦੋਨੇ ਸਕੇ ਭਰਾ ਹੈਗੇ ਆ, ਇਹ ਗਲੀ ਕਸਤੂਰੀਆਂ 'ਚ ਰਹਿੰਦੇ ਆ।
ਕੌਣ ਹੈ ਵਿੱਕੀ ਦਾ ਜਨ? ਹੂੰ
ਇਹਨਾਂ ਨੇ, ਮੈਂ ਜਦੋਂ ਆਪਣੇ ਛੋਟੇ ਭਰਾ ਨੂੰ ਬਚਾਉਣ ਲਈ ਗਈ, ਇਹਨਾਂ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਮੇਰੇ ਕੱਪੜੇ ਫੜੇ ਆ, ਕਿਉਂ ਮੈਂ ਚੁੰਨੀ ਤੋਂ ਬਗੈਰ ਗਈ ਸੀ ਭੱਜੀ।
ਹੂੰ
ਇਹਨਾਂ ਨੇ ਮੇਰੀ ਉਹ ਕਮੀਜ਼ ਨੂੰ ਫੜਿਆ, ਮੇਰੀ ਕਮੀਜ਼ ਪਾਟੀ ਵੀ ਹੋਈ ਹੈ।
ਹੂੰ
ਮੈਂ ਇਸ ਤਰ੍ਹਾਂ ਹੀ ਪੁਲਿਸ ਪ੍ਰਸ਼ਾਸਨ ਨੇ ਉਹਨਾਂ ਨੇ ਦਾ ਕੱਢ ਕੇ ਦੇ ਦਿੱਤੀ ਆ, ਉਹ ਕਹਿੰਦੇ ਬਣਦੀ ਕਾਰਵਾਈ ਅਸੀਂ ਕਰਾਂਗੇ।
ਹੁਣ ਪੁਲਿਸ ਪ੍ਰਸ਼ਾਸਨ ਤੋਂ ਆਏ, ਮੰਗ ਕੀ ਕਰਦੇ?
ਮੇਰਾ ਨਾਮ ਭਾਜੀ ਸੁਮਿਤ।
ਕੀ ਗੱਲਬਾਤ ਹੋਈ ਜਿਹੜਾ ਤੁਹਾਡੇ?
ਭਾਜੀ ਗੱਲਬਾਤ ਇਹ ਹੋਈ, ਮੈਂ ਆਪਣੀ ਭੈਣ ਦੇ ਘਰ ਮੈਂ ਗਿਆ, ਕੋਈ ਕੰਮ ਸੀ ਮੈਨੂੰ, ਮੈਂ ਕੋਈ ਗੱਲ ਕਰਨ ਗਿਆ ਸੀ। ਮੇਰਾ ਜੀਜਾ ਤੇ ਮੇਰੀ ਮਾਸੀ ਦਾ ਮੁੰਡਾ ਬਾਹਰ ਖਲੋਤੇ ਸੀ ਤੇ ਪਤਾ ਨਹੀਂ ਕੀ ਹੋਇਆ ਤੇ ਮੇਰਾ ਮਾਸੀ ਦਾ ਮੁੰਡਾ ਆਣ ਕੇ ਕਹਿਣ ਲੱਗ ਪਿਆ ਕਿ ਤੇਰੇ ਯਾਰਾਂ ਦੋਸਤਾਂ ਨੇ ਮੈਨੂੰ ਕੁੱਟਿਆ ਫਲਾਣ ਢੀਂਗ।
ਹੂੰ
ਤੇ ਮੇਰੀ ਭੈਣ ਜਿੱਲੇ ਛਡਾਣ ਗਈ, ਮੈਂ ਵੀ ਜਿੱਲੇ ਛਡਾਣ ਗਿਆ ਤੇ ਮੈਂ ਉਹਨਾਂ ਨੂੰ ਛਡਾਣ ਚੱਕਰਾਂ ਦੇ ਵਿੱਚ ਉਹਨਾਂ ਨੇ ਮੇਰੀ ਭੈਣ ਨੂੰ ਹੱਥ ਪਾਇਆ।
ਹੂੰ
ਉਹਨਾਂ ਦੀ ਯਾਨੀ ਕਿ ਛਡਾਉਂਦੇ ਛਡਾਉਂਦੇ ਕੱਪੜੇ ਕੁੱਪੜੇ ਤੱਕ ਹੋ ਗਿਆ।
ਇਹਦਾ ਫੋਨ ਵੀ ਖੋਹਣ ਤੱਕ ਗਏ।
ਤੇ ਉਤੋਂ ਮੈਂ ਆਪਣੇ ਭਰਾਵਾਂ ਨੂੰ ਫੋਨ ਕਰਦਾ ਪਿਆ ਤੇ ਮੈਨੂੰ ਕਹਿੰਦਾ ਕਿ ਤੂੰ ਆਪਣੇ ਭਰਾ ਜਿਹਨੂੰ ਮਰਜ਼ੀ ਤੂੰ ਫੋਨ ਕਰ ਲੈ, ਤੂੰ ਜਿਹਨੂੰ ਮਰਜ਼ੀ ਸੱਦ ਲੈ।
ਸੱਦ ਗਾਲਾਂ ਕੱਢ ਕੱਢ ਕੇ ਗਿਆ ਉਹਨੇ।
ਕਿੰਨੇ ਜਾਣੇ ਸੀਗੇ ਟੋਟਲ?
ਉਹ ਉਹ ਦੋ
ਉਹ ਭਾਜੀ ਦੋ ਭਰਾ ਸੀ।
ਹਾਂ
ਭਰਾ ਸੀ।
ਉਹ ਦੋ ਭਰਾ ਸੀ ਭਾਜੀ।
ਹਾਂ।
ਉਹਨਾਂ ਨੇ ਇਹਨਾਂ ਨੂੰ ਬੈਲਟਾਂ ਬੁਲਟਾਂ ਨਾਲ ਕੁੱਟਿਆ, ਮੂੰਹ ਮਾ ਪਾੜਿਆ।
ਹੂੰ ਕਿੰਨੇ ਜਾਣੇ ਫੱਟੜ ਹੋਏ ਤੇ?
ਤੇ ਮ- ਮੇਰਾ ਮੇਰੀ ਮਾਸੀ ਦਾ ਮੁੰਡਾ ਤੇ ਮੇਰਾ ਜੀਜਾ।
ਕਿੱਥੇ ਕਿੱਥੇ ਲੱਗੀ ਸੱਟ?
ਉਹਨਾਂ ਦੇ ਸਿਰ ਤੇ ਸਾਰੀ ਲੱਗੀ, ਜੀਜਾ ਮੇਰੇ ਤੇ ਮੇਰੀ ਮਾਸੀ ਦੇ ਮੁੰਡੇ ਦੇ ਮੂੰਹ ਤੇ ਲੱਗੀ। ਉੱਤੋਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਉਹਨਾਂ ਦਾ ਫੋਨ ਦੇ ਦਿਓ ਵਾਪਸ।
ਹਾਂ।
ਉਹ ਕਹਿੰਦੇ ਨਹੀਂ, ਅਸੀਂ ਫੋਨ ਨਹੀਂ ਦੇਣਾ, ਤੁਸੀਂ ਜਾਓ ਜੋ ਮਰਜ਼ੀ ਕਰ ਲਓ।
ਝਗੜੇ ਦਾ ਕਾਰਨ ਕੀ ਰਿਹਾ ਜੀ?
ਭਾਜੀ ਝਗੜੇ ਦਾ ਕਾਰਨ ਉਹ ਕਹਿੰਦੇ ਕਿ ਇਹਨਾਂ ਨੇ ਫੋਨ ਫੋਨ ਮੰਗਿਆ ਸੀ, ਉਹਨਾਂ ਨੇ ਖਾਧੀ ਪੀਤੀ, ਇਹਨਾਂ ਨੇ ਫੋਨ ਮੰਗਿਆ ਸੀ, ਉਹਨਾਂ ਨੇ ਨਹੀਂ ਦਿੱਤਾ, ਉਹਨਾਂ ਗਾਲ ਕੱਢੀ, ਇਹਨਾਂ ਨੇ ਵੀ ਗਾਲ ਕੱਢੀ ਤੇ ਉਹਨਾਂ ਨੇ ਇਹਨਾਂ ਨੂੰ ਕੁੱਟ ਮਾਰ ਕਰ ਛੱਡੀ।
ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਉਹਨਾਂ
ਨਹੀਂ, ਕੋਈ ਪੁਰਾਣੀ ਰੰਜਿਸ਼ ਨਹੀਂ।
ਇੱਕ ਨਰੇਸ਼ ਕੁਮਾਰ ਤੇ ਇੱਕ ਸਾਹਿਬ ਸਿੰਘ ਨੇ, ਉਹਨਾਂ ਦਾ ਝਗੜਾ ਹੋਇਆ ਇੱਕ ਵਿੱਕੀ ਤੇ ਸ਼ਿਵਮ ਦੇ ਨਾਲ, ਤੇ ਨਰੇਸ਼ ਦੇ ਥੋੜ੍ਹੀ ਜਿਹੀ ਸਿਰ 'ਚ ਸੱਟ ਹੈ ਤੇ ਜਿਹੜਾ ਸਾਹਿਬ ਹੈ ਉਹਦੇ ਨੱਕ 'ਤੇ ਸੱਟ। ਉਹਨਾਂ ਨੂੰ ਡਾਕਟ ਦੇ ਕੇ ਤੇ ਉਹਨਾਂ ਨੂੰ ਸਿਵਲ ਹਸਪੀਟਲ ਭੇਜਿਆ। ਇਹਨਾਂ ਦਾ ਆਪਸ 'ਚ ਲੜਾਈ ਝਗੜਾ ਹੋਇਆ।
ਸਰ, ਜਿਹੜੀ ਲੇਡੀ ਦੇ ਕੱਪੜੇ ਪਾੜੇ, ਉਹ ਕਿਹਨਾਂ ਵੱਲੋਂ ਪਾੜੇ ਗਏ ਆ?
ਇਹ ਲੇਡੀਜ਼ ਦੀ ਸਟੇਟਮੈਂਟ ਲਿਖੀ ਹੈ ਅਨੂ ਜੀ ਦੀ, ਉਹ ਵਾਈਫ ਆਫ ਹੈਗੇ ਨਰੇਸ਼ ਕੁਮਾਰ, ਉਹਨਾਂ ਦੀ ਸਟੇਟਮੈਂਟ ਲਿਖੀ ਹੈ। ਉਹ ਕਹਿੰਦੇ ਵੀ ਇੱਦਾਂ ਕਰਕੇ ਲੜਾਈ ਝਗੜਾ ਹੋਇਆ ਤੇ ਜਿਹੜੀ ਅਸੀਂ ਅਗਲੀ ਨੈਕਸਟ ਕਾਰਵਾਈ ਕਰਾਵਾਂਗੇ, ਅਸੀਂ ਐਮ ਐਲ ਆਰ ਦੇ ਅਕੋਰਡਿੰਗਲੀ ਤੇ ਅਸੀਂ ਆਪਣੇ ਘਰਦਿਆਂ ਦੇ ਅ, ਸਲਾਹ ਦੇ ਨਾਲ ਜੋ ਸਟੇਟਮੈਂਟ ਦੇਣਗੇ, ਫਿਰ ਅਸੀਂ ਕਾਰਵਾਈ ਕਰਾਂਗੇ।
ਹੁਣ
ਸਰ, ਝਗੜੇ ਦਾ ਕਾਰਨ ਦਾ ਪਤਾ ਲੱਗਾ ਜੀ ਕਾਹਦੀ ਗੱਲੋਂ?
ਨਹੀਂ, ਇਸ ਬਾਰੇ ਨਹੀਂ ਪਤਾ ਜੀ।
ਸਰ, ਰੌਲਾ ਪੈ ਰਿਹਾ ਕਿ ਨਾ ਮਹੱਲੇ ਵਾਲਿਆਂ ਕੋਈ ਚਿੱਟਾ ਵੇਚਦੇ ਉਹ ਸਮਾਨ।
ਨਹੀਂ, ਇਹਦੇ ਬਾਰੇ ਨਹੀਂ ਕੋਈ ਕਲੀਅਰ।
ਕਹਿੰਦੇ ਪੁਲਿਸ ਜਾਂ ਤਾਂ ਨਹੀਂ ਫੜਨ ਜਾ ਰਹੀ ਉਹਨਾਂ ਨੂੰ।
ਨਹੀਂ ਨਹੀਂ, ਫੜਨ ਕੀ ਜਾ ਰਹੀ ਹੈ, ਉਹਨਾਂ ਨੂੰ ਡਾਕਟ ਕੱਢ ਕੇ ਦੇ ਦਿੱਤਾ ਹੈ। ਉਹ ਜੋ ਸਟੇਟਮੈਂਟ ਜੋ ਸਟੇਟਮੈਂਟ ਦੇਣਗੇ, ਉਹਦੇ ਅਕੋਰਡਿੰਗ ਕੰਮ ਹੋਏਗਾ ਨਾ ਜੀ।
ਨਹੀਂ, ਜਿਨ੍ਹਾਂ ਨੇ ਸੱਟ- ਜਿਨ੍ਹਾਂ ਨੇ ਕੁੱਟਿਆ ਮਾਰਿਆ। ਠੀਕ।
ਜੀ।
ਠੀਕ ਹੈ ਸਰ, thank you.